Sankat Mochan channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਪਿਆਰਿਓ, ਜੇਕਰ ਦਵਾਈਆਂ ਅਸਰ ਨਹੀਂ ਕਰ ਰਹੀਆਂ ਤਾਂ ਦੇਹ ਅਰੋਗਤਾ ਲਈ ਕਿਹੜਾ ਪਾਠ ਕਰੀਏ, ਆਪਾਂ ਇਸ ਵਿਸ਼ੇ ਤੇ ਅੱਜ ਬੇਨਤੀਆਂ ਆਪ ਜੀ ਨਾਲ ਸਾਂਝੀਆਂ ਕਰਨੀਆਂ ਨੇ। ਪਿਆਰਿਓ, ਸਤਿਗੁਰੂ ਜੀ ਕਿਰਪਾ ਕਰਨ। ਪਹਿਲਾਂ ਤੇ ਫਤਿਹ ਬੁਲਾਵੋ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਦੇਹ ਅਰੋਗਤਾ ਦੇ ਲਈ ਇਹ ਸ਼ਬਦ ਦਾ ਜਾਪ ਜ਼ਰੂਰ ਕਰਨਾ ਹੈ। ਸਤਿਗੁਰੂ ਜੀ ਕਿਰਪਾ ਕਰਨਗੇ, ਪਾਤਸ਼ਾਹ ਜੀ ਮਿਹਰ ਕਰਨਗੇ, ਬੜੀ ਵੱਡੀ ਕਿਰਪਾ ਹੋ ਜਾਣੀ ਹੈ। ਇਹ ਸ਼ਬਦ ਦਾ ਜਾਪ ਲਗਾਤਾਰ ਇਕਤਾਲੀ ਦਿਨ ਕਰਨਾ ਹੈ ਤੇ ਇਸ ਦੇ ਨਾਲ ਅਸੀਂ ਅਰਦਾਸ ਵੀ ਜ਼ਰੂਰ ਕਰਨੀ ਹੈ। ਜਦੋਂ ਅਸੀਂ ਜਾਪ ਕਰਨਾ ਹੈ, ਅਰਦਾਸ ਕਰਨੀ ਹੈ ਤੇ ਸ਼ੁਰੂਆਤ ਕਰਨੀ ਹੈ ਅਰਦਾਸ ਕਰਕੇ ਵੀ ਸਤਿਗੁਰੂ ਕਿਰਪਾ ਕਰਿਓ, ਮੈਨੂੰ ਇਹ ਜਾਪ ਦੀ ਸਮਰੱਥਾ ਬਖਸ਼ਿਸ਼ ਕਰਿਆ ਜੇ ਔਰ ਦੇਹ ਅਰੋਗਤਾ ਦੀ ਦਾਤ ਦਿਓ, ਵੱਧ ਤੋਂ ਵੱਧ ਮੇਰੇ ਤੋਂ ਜਾਪ ਕਰਾਇਓ ਸਤਿਗੁਰੂ, ਐਸੀ ਕਿਰਪਾ ਕਰਿਓ, ਐਸੀ ਮਿਹਰ ਕਰਿਓ। ਇਕਤਾਲੀ ਦਿਨ ਰੋਜ਼ਾਨਾ ਇਕਤਾਲੀ ਹੀ ਵਾਰ ਇਸ ਦਾ ਜਾਪ ਕਰਨਾ ਹੈ। ਬਾਅਦ ਵਿੱਚ ਫਿਰ ਸਮਾਪਤੀ ਤੇ ਅਰਦਾਸ ਕਰਕੇ ਗੁਰੂ ਤੋਂ ਹੋਰ ਬਲ ਮੰਗਣਾ ਹੈ ਕਿ ਸਤਿਗੁਰੂ ਹੋਰ ਬਲ ਦਿਓ, ਪਾਤਸ਼ਾਹ ਜੀ ਹੋਰ ਬਲ ਦਿਓ ਕਿ ਕਿਰਪਾ ਹੋ ਜਾਏ, ਕਿ ਰਹਿਮਤ ਹੋ ਜਾਏ। ਆਓ ਪਹਿਲਾਂ ਆਪਾਂ ਮੂਲ ਰੂਪ ਦੇ ਵਿੱਚ ਉਹ ਸ਼ਬਦ ਨੂੰ ਪੜ੍ਹ ਲਈਏ। ਪੌੜੀ। ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਪੂਰੀਐ, ਸਤਿਗੁਰ ਹੋਏ ਦਇਆਲ ਨਾ ਕਬਹੂੰ ਝੂਰੀਐ। ਸਤਿਗੁਰ ਹੋਏ ਦਇਆਲ ਤਾਂ ਦੁੱਖ ਨਾ ਜਾਣੀਐ, ਸਤਿਗੁਰ ਹੋਏ ਦਇਆਲ ਤਾਂ ਹਰ ਰੰਗ ਮਾਣੀਐ। ਸਤਿਗੁਰ ਹੋਏ ਦਇਆਲ ਤਾਂ ਜਮ ਕਾ ਡਰ ਕੇਹਾ, ਸਤਿਗੁਰ ਹੋਏ ਦਇਆਲ ਤਾਂ ਸਦ ਹੀ ਸੁਖ ਦੇਹਾ। ਸਤਿਗੁਰ ਹੋਏ ਦਇਆਲ ਤਾਂ ਨਵ ਨਿਧ ਪਾਈਐ, ਸਤਿਗੁਰ ਹੋਏ ਦਇਆਲ ਤਾਂ ਸੱਚ ਸਮਾਈਐ।
ਇਹ ਸ਼ਬਦ ਦਾ ਜਾਪ ਰੋਜ਼ਾਨਾ ਕਰਨਾ ਹੈ। ਬੜੀ ਵੱਡੀ ਕਿਰਪਾ, ਬੜੀ ਵੱਡੀ ਰਹਿਮਤ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਹੋ ਜਾਵੇਗੀ। ਬੜੀ ਵੱਡੀ ਰਹਿਮਤ ਗੁਰੂ ਦੀ ਸਾਡੇ ਉੱਪਰ ਵਰਤੇਗੀ। ਪਿਆਰਿਓ, ਰੋਜ਼ਾਨਾ ਜਾਪ ਕਰੀਏ, ਹਰ ਰੋਜ਼ ਜਾਪ ਕਰੀਏ, ਸਤਿਗੁਰੂ ਜੀ ਕਿਰਪਾ ਕਰਨਗੇ, ਸਤਿਗੁਰੂ ਜੀ ਮਿਹਰਾਮਤ ਕਰਨਗੇ। ਬੜੀ ਰਹਿਮਤ ਗੁਰੂ ਦੀ ਵਰਤਣੀ ਹੈ। ਅਰਦਾਸ ਜ਼ਰੂਰ ਕਰਨੀ ਹੈ, ਹਰ ਰੋਜ਼ ਭੁੱਲਣਾ ਨਹੀਂ ਹੈ। ਔਰ ਗੁਰੂ ਅੱਗੇ ਮੱਥਾ ਟੇਕ ਕੇ ਗੁਰੂ ਘਰ ਜਾ ਕੇ ਹਾਜ਼ਰੀ ਜ਼ਰੂਰ ਲਗਵਾਉਣੀ ਹੈ। ਫਿਰ ਗੁਰੂ ਦੀ ਕਿਰਪਾ ਰਹਿਮਤ ਸਾਡੇ ਉੱਪਰ ਵਰਤੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।